ਖੂਨੀ ਡੋਰ ਦੀ ਵਰਤੋਂ, ਖੂਨੀ ਡੋਰ ਦੇ ਕਾਰਨ ਪੰਛੀਆਂ, ਪਸ਼ੂਆਂ ਤੇ ਆਮ ਲੋਕਾਂ ਦੇ ਨੁਕਸਾਨ ਦੀਆਂ ਖਬਰਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਖੂਨੀ ਡੋਰ ਭਾਵ ਚਾਈਨਾ ਡੋਰ ਨੂੰ ਲੈ ਕੇ ਪੰਜਾਬ ਭਰ ਦੀ ਪੁਲਿਸ ਵੀ ਸਰਗਰਮ ਨਜ਼ਰ ਆ ਰਹੀ ਹੈ, ਕਿਉਂਕਿ ਚਾਈਨਾ ਡੋਰ ਦੇ ਨਾਲ ਰੋਜ਼ਾਨਾ ਕੋਈ ਨਾ ਕੋਈ ਵਿਅਕਤੀ ਇਸ ਦਾ ਸ਼ਿਕਾਰ ਹੋ ਰਿਹਾ ਹੈ। ਨਾਲ ਹੀ ਬੇਜ਼ੁਬਾਨੇ ਜਾਨਵਰ ਜਾਂ ਪੰਛੀ ਵੀ ਇਸ ਦੀ ਲਪੇਟ ਵਿੱਚ ਆ ਰਹੇ ਨੇ। ਨਾਭਾ ਪੁਲਿਸ ਲਗਾਤਾਰ ਚਾਈਨਾ ਡੋਰ ਦੇ ਖਿਲਾਫ ਲਗਾਤਾਰ ਦੁਕਾਨਾਂ ਤੇ ਛਾਪੇਮਾਰੀ ਕਰ ਰਹੀ ਹੈ, ਜਿਸ ਦੇ ਤਹਿਤ ਨਾਭਾ ਪੁਲਿਸ ਨੇ ਇੱਕ ਵਿਅਕਤੀ ਦੇ ਕੋਲੋਂ 42 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਨੇ। ਦੋਸ਼ੀ ਦੀ ਪਹਿਚਾਣ ਉਮੇਸ਼ ਕੁਮਾਰ ਵਾਸੀ ਜਸਪਾਲ ਕਲੋਨੀ ਨਾਭਾ ਦੇ ਵਜੋਂ ਹੋਈ ਹੈ। ਭਾਵੇਂ ਕਿ ਪੁਲਿਸ ਉਸ ਦੋਸ਼ੀ ਦੇ ਖਿਲਾਫ ਮਾਮਲਾ ਦਰਜ ਕਰ ਚੁੱਕੀ ਹੈ, ਪਰ ਕਾਨੂੰਨ ਸਖਤ ਨਾ ਹੋਣ ਕਾਰਨ ਉਸ ਨੂੰ ਜ਼ਮਾਨਤ ਮਿਲ ਗਈ ਹੈ। ਪਰ ਜੇਕਰ ਕਾਨੂੰਨ ਸਖਤ ਹੁੰਦਾ ਤਾਂ ਚਾਈਨਾ ਡੋਰ ਦੇ ਤਸਕਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੁੰਦੇ ਅਤੇ ਅੱਗੇ ਤੋਂ ਇਸ ਤਰ੍ਹਾਂ ਚਾਈਨਾ ਡੋਰ ਦੀ ਤਸਕਰੀ ਨਾ ਕਰਦੇ। ਚਾਈਨਾ ਡੋਰ ਦਰਅਸਲ ਉਹ ਖੌਫਨਾਕ ਨਾਮ ਬਣ ਚੁੱਕਿਆ ਹੈ ਜਿਸ ਦਾ ਨਾਮ ਲੈਂਦਿਆਂ ਹੀ ਲੋਕ ਡਰ ਜਾਂਦੇ ਨੇ। ਇਸ ਨੂੰ ਆਪਣੀ ਜਾਨ ਗਵਾ ਕੇ ਬਹੁਤ ਸਾਰੇ ਲੋਕਾਂ ਨੂੰ ਇਹਦੇ ਕਾਰਨ ਖਹਿੜਾ ਛੁਡਾਉਣਾ ਪਿਆ। ਭਾਵੇਂ ਕਿ ਪੰਜਾਬ ਦੇ ਵਿੱਚ ਚਾਈਨਾ ਡੋਰ ਤੇ ਮੁਕੰਮਲ ਪਾਬੰਦੀ ਹੈ, ਪਰ ਇਹਦੇ ਬਾਵਜੂਦ ਚਾਈਨਾ ਡੋਰ ਲੋਕ ਖਰੀਦ ਵੀ ਰਹੇ ਨੇ, ਲੋਕ ਵੇਚ ਵੀ ਰਹੇ ਨੇ। ਭਾਵ ਚਾਈਨਾ ਡੋਰ ਦੇ ਤਸਕਰ ਚੋਰ ਮੋਰੀਆਂ ਦੇ ਰਾਹੀਂ ਇਹ ਡੋਰ ਮਹਿੰਗੇ ਭਾਅ ਤੇ ਵੇਚ ਰਹੇ ਨੇ, ਪਰ ਸਖਤ ਕਾਨੂੰਨ ਨਾ ਹੋਣ ਦੇ ਕਾਰਨ ਤਸਕਰ ਪੁਲਿਸ ਦੇ ਚੁੰਗਲ ਵਿੱਚੋਂ ਛੁੱਟ ਜਾਂਦੇ ਹੈ ਅਤੇ ਦੁਬਾਰਾ ਫਿਰ ਇਹ ਧੰਦਾ ਕਰਨਾ ਸ਼ੁਰੂ ਕਰ ਦਿੰਦੇ ਹੈ। ਨਾਭਾ ਪੁਲਿਸ ਦੇ ਵੱਲੋਂ ਲਗਾਤਾਰ ਚਾਈਨਾ ਡੋਰ ਦੇ ਖਿਲਾਫ ਵੱਡੀ ਮੁਹਿੰਮ ਛੇੜੀ ਹੋਈ ਹੈ। ਨਾਭਾ ਦੀ ਡੀਐਸਪੀ, ਐਸਐਚਓ ਸਮੇਤ ਖੁਦ ਦੁਕਾਨਾਂ ਤੇ ਛਾਪੇਮਾਰੀਆਂ ਕਰ ਰਹੇ ਨੇ। ਪੁਲਿਸ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਚਾਈਨਾ ਡੋਰ ਦੇ ਤਸਕਰਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ ਹੈ ਅਤੇ ਹੁਣ ਤੱਕ ਨਾਭਾ ਪੁਲਿਸ ਨੇ 100 ਤੋਂ ਜ਼ਿਆਦਾ ਚਾਈਨਾ ਡੋਰ ਦੇ ਗੱਟੂ ਬਰਾਮਦ ਕੀਤੇ ਨੇ। ਚਾਈਨਾ ਡੋਰਾਂ ਦੇ ਤਸਕਰ ਪੁਲਿਸ ਦੇ ਚੁੰਗਲ ਵਿੱਚੋਂ ਇਸ ਵਾਸਤੇ ਛੁੱਟ ਜਾਂਦੇ ਹੈ ਕਿਉਂਕਿ ਕਾਨੂੰਨ ਸਖਤ ਨਹੀਂ ਹੈ ਅਤੇ ਉਹ ਜ਼ਮਾਨਤ ਕਰਵਾ ਲੈਂਦੇ ਨੇ ਅਤੇ ਵਾਪਸ ਘਰਾਂ ਨੂੰ ਪਰਤ ਜਾਂਦੇ ਹੈ। ਪਰ ਜੇਕਰ ਕਾਨੂੰਨ ਸਖਤ ਹੋਣ ਤਾਂ ਹਰ ਇੱਕ ਵਿਅਕਤੀ ਚਾਈਨਾ ਡੋਰ ਵੇਚਣ ਜਾਂ ਖਰੀਦਣ ਤੋਂ ਪਹਿਲਾਂ 100 ਵਾਰੀ ਸੋਚੇਗਾ ਕਿ ਇਹ ਕੰਮ ਉਹ ਮੁੜ ਕੇ ਨਹੀਂ ਕਰੇਗਾ, ਕਿਉਂਕਿ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਏਗਾ। ਇਸ ਮੌਕੇ ਤੇ ਨਾਭਾ ਕੋਤਵਾਲੀ ਦੇ ਐਸਐਚਓ ਜਸਵਿੰਦਰ ਸਿੰਘ ਖੋਖਰ ਨੇ ਕਿਹਾ ਕਿ ਚਾਈਨਾ ਡੋਰ ਤੇ ਪੂਰੀ ਤਰ੍ਹਾਂ ਪਾਬੰਦੀ ਲੱਗੀ ਹੋਈ ਹੈ ਅਤੇ ਪੁਲਿਸ ਵੱਲੋਂ ਚਾਈਨਾ ਡੋਰ ਤਸਕਰਾਂ ਦੇ ਖਿਲਾਫ ਮੁਕੱਦਮੇ ਵੀ ਦਰਜ ਕੀਤੇ ਜਾ ਰਹੇ ਨੇ ਅਤੇ ਹੁਣ ਤੱਕ ਅਸੀਂ 100 ਤੋਂ ਜ਼ਿਆਦਾ ਗੱਟੂ ਚਾਈਨਾ ਡੋਰ ਦੇ ਬਰਾਮਦ ਵੀ ਕਰ ਚੁੱਕੇ ਹਾਂ। ਅਸੀਂ ਚਾਈਨਾ ਡੋਰ ਦੇ 42 ਗੱਟੂਆਂ ਸਮੇਤ ਉਮੇਸ਼ ਕੁਮਾਰ ਵਾਸੀ ਜਸਪਾਲ ਕਲੋਨੀ ਦੇ ਰਹਿਣ ਵਾਲੇ ਨੂੰ ਗ੍ਰਿਫਤਾਰ ਵੀ ਕੀਤਾ ਹੈ, ਪਰ ਤੁਰ ਫਿਰ ਕੇ ਚਾਈਨਾ ਡੋਰ ਉਹ ਵੇਚ ਰਿਹਾ ਸੀ। ਸਖਤ ਕਾਨੂੰਨ ਨਾ ਹੋਣ ਦੇ ਚੱਲਦਿਆਂ ਉਸਨੇ ਹਾਜ਼ਰ ਜ਼ਮਾਨਤ ਲੈ ਲਈ ਹੈ। ਐਸਐਚਓ ਨੇ ਦੱਸਿਆ ਕਿ ਜੇਕਰ ਚਾਈਨਾ ਡੋਰ ਦੇ ਖਿਲਾਫ ਸਖਤ ਕਾਨੂੰਨ ਹੁੰਦਾ ਤਾਂ ਕਥਿਤ ਦੋਸ਼ੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੁੰਦਾ ਅਤੇ ਚਾਈਨਾ ਡੋਰ ਵੇਚਣ ਵਾਲੇ 100 ਵਾਰ ਸੋਚਿਆ ਕਰਦੇ। ਉਹਨਾਂ ਨੇ ਬੱਚਿਆਂ ਅਤੇ ਬੱਚਿਆਂ ਦੇ ਮਾਪਿਆਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦਾ ਬੱਚਾ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਂਦਾ ਫੜਿਆ ਜਾਂਦਾ ਹੈ ਤਾਂ ਉਹਨਾਂ ਦੇ ਮਾਪਿਆਂ ਦੇ ਖਿਲਾਫ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਨਾ ਜੀ ਬਸੰਤ ਪੰਚਮੀ ਨੂੰ ਲੈ ਕੇ ਤੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਚਾਈਨਾ ਡੋਰ ਆ ਉਹਦਾ ਬਾਈਕਾਟ ਕਰਨ ਲਈ ਤੇ ਲੋਕਾਂ ਨੂੰ ਵੀ ਹਦਾਇਤ ਅਸੀਂ ਕਰਦੇ ਹਾਂ, ਤੇ ਉਸਦੇ ਸੰਬੰਧ ਦੇ ਵਿੱਚ ਅਸੀਂ ਕੱਲ੍ਹ ਰੇਡਾਂ ਕੀਤੀਆਂ ਸੀਗੀਆਂ ਸਾਰੇ ਬਾਜ਼ਾਰ ਦੇ ਵਿੱਚ ਵੱਖ ਵੱਖ ਦੁਕਾਨਾਂ 'ਤੇ।
ਤੇ ਉਹ ਰੇਡ ਦੇ ਦੌਰਾਨ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਉਮੇਸ਼ ਕੁਮਾਰ ਆ ਪੁੱਤਰ ਲਾਲ ਚੰਦ ਪ੍ਰਸ਼ਾਦ, ਇਹ ਨਾਭੇ ਦਾ ਰਹਿਣ ਵਾਲਾ, ਵੀ ਇਹ ਚਾਈਨਾ ਡੋਰ ਵੇਚਣ ਦਾ ਕੰਮ ਕਰਦਾ। ਤੇ ਇਹਦੇ ਅਸੀਂ ਰੇਡ ਕੀਤੀ ਸੀ ਤੇ ਇਹਦੇ ਕੋਲੋਂ ਸਾਨੂੰ 42 ਫੁੱਟ ਚਾਈਨਾ ਡੋਰ ਦੇ ਸੀਗੇ ਤੇ ਇਹਦੇ ਸੰਬੰਧ ਦੇ ਵਿੱਚ ਅਸੀਂ ਇਹ 'ਤੇ FIR ਦਰਜ ਕੀਤੀ ਸੀ।
ਕਾਹਦਾ ਕੰਮ ਕਰਦਾ ਜੀ?
ਇਹ ਮੁੰਡਾ ਬਸ ਵੀ ਵੈਸੇ ਤਾਂ ਪ੍ਰਾਈਵੇਟ ਕੰਮ ਕਰਦਾ, ਬਟ ਹੁਣ ਜਿਵੇਂ ਬਸੰਤ ਪੰਚਮੀ ਚੱਲ ਰਹੀ ਆ ਤਾਂ ਉਹਦੇ ਕਰਕੇ ਇਹਨੇ ਚਾਈਨਾ ਡੋਰ ਵੇਚਣ ਦਾ ਕੰਮ ਸ਼ੁਰੂ ਕੀਤਾ ਸੀ।
ਕੋਈ ਦੁਕਾਨ ਦਕੂਨ ਆ ਜਾਂ ਕਾਹਦਾ, ਕਿੱਥੇ ਕਰਦਾ ਸੀ ਕੰਮ?
ਨਹੀਂ, ਇਹਦੀ ਦੁਕਾਨ ਨਹੀਂ ਹੈਗਾ ਜੀ, ਇਹ ਤੁਰ ਫਿਰ ਕੇ ਹੀ ਚਾਈਨਾ ਡੋਰ ਵੇਚਦਾ ਸੀਗਾ।
ਹੁਣ ਕੀ ਕਾਰਵਾਈ ਫਰਦਰ ਕੀਤੀ?
ਇਹ 'ਤੇ ਜੀ FIR ਦਿੱਤੀ ਅਸੀਂ 223 BNS ਦੇ ਤਹਿਤ।
ਹੁਣ ਤੱਕ ਕਿੰਨੇ ਜਿਹੜੇ ਹੈਗੇ ਉਹ ਚਾਈਨਾ ਡੋਰ ਪ੍ਰਾਪਤ ਕੀਤੀ
ਹੁਣ ਤੱਕ ਜੀ ਅਸੀਂ ਤਿੰਨ ਵੱਖ-ਵੱਖ FIR ਦਿੱਤੀਆਂ ਤੇ ਕਰੀਬ 100 ਦੇ ਕਰੀਬ ਅਸੀਂ ਇਹਨਾਂ ਤੋਂ ਚਾਈਨਾ ਡੋਰ ਦੇ ਕੁਝ ਬਰਾਮਦ ਕੀਤੇ ਨੇ ਤੇ ਬਾਕੀ ਵੀ ਰੇਡਾਂ ਜਾਰੀ।
ਹੈ? ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਾਨੂੰਨੀ ਸਖਤ ਜੋ ਹਾਜ਼ਰ ਦਿਮਾਗ ਹੈ, ਉਹਦੇ ਕਰਕੇ ਵੀ ਜਿਹੜਾ ਹੈਗਾ ਇਹ ਠੱਲ ਨਹੀਂ ਪਾਈ ਜਾ ਰਹੀ?
ਇਹ ਵੀ ਬਹੁਤ ਵੱਡਾ ਰੀਜ਼ਨ ਆ ਜੀ ਵੀ ਜਿਹੜਾ ਬੇਲੇਬਲ ਅਫੈਂਸ ਆ ਇਹ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਵੀ ਹੈਗੀ ਹੈ ਇਹ। ਅਦਰਵਾਈਜ਼ ਜੇ ਇਹਨਾਂ ਨੂੰ ਵੀ ਜੇਲ੍ਹ ਜਾਣ ਇਹ ਤਾਂ ਇੱਦਾਂ ਦਾ ਕੋਈ ਵਿਵਸਥਾ ਹੋਵੇ ਤਾਂ ਇਹਦੇ ਵਿੱਚ ਜ਼ਿਆਦਾ ਠੱਲ ਪੈਣੀ ਹੈ ਸਾਰ।
ਚੇਤਾਵਨੀ ਕੀ ਦੇਣਾ ਚਾਹੁੰਦੇ ਹੋ ਦੁਕਾਨਦਾਰ?
ਦੇਖੋ ਜੀ, ਚੇਤਾਵਨੀ ਵੀ ਹੈ ਇੱਕ, ਮੇਰੀ ਹਦਾਇਤ ਵੀ ਹੈ ਵੀ ਚਾਈਨਾ ਡੋਰ ਕਰਕੇ ਆਪਾਂ ਨਿਊਜ਼ ਵੀ ਦੇਖ ਰਹੇ ਹਾਂ ਵੀ ਇੱਕ ਤਾਂ ਬੱਚੇ ਦੀ ਡੈਥ ਹੋ ਗਈ ਸੀਗੀ, ਕਰੰਟ ਲੱਗ ਗਿਆ ਸੀਗਾ, ਅਤੇ ਕਈ ਜਿਹੜੇ ਬੇਜ਼ੁਬਾਨ ਪੰਛੀ ਨੇ ਉਹਨਾਂ ਦੇ ਕਿਸੇ ਦੇ ਪਰ ਕੱਟ ਜਾਂਦੇ ਨੇ ਜਾਂ ਕਿਸੇ ਦੇ ਗਲ ਵਿੱਚ ਵੱਜ ਜਾਂਦੀ ਹੈ। ਕਈ ਜਿਹੜੇ ਟੂ ਵੀਲਰ 'ਤੇ ਘੁੰਮਣ ਵਾਲੇ ਨੇ ਉਹਨਾਂ ਦੇ ਗਲੇ ਦੇ ਵਿੱਚ ਵੀ ਵੱਜ ਜਾਂਦੀ ਹੈ ਚਾਈਨਾ ਡੋਰ। ਸੋ ਸਾਰਿਆਂ ਨੂੰ ਹਦਾਇਤ ਹੈ ਮੇਰੀ ਵੀ ਤਿਉਹਾਰ ਆ, ਉਹਨੂੰ ਧਾਗੇ ਦੀ ਜਿਹੜੀ ਡੋਰ ਆ ਉਹਦੇ ਨਾਲ ਮਨਾਇਆ ਜਾਵੇ। ਜੇ ਕੋਈ ਵੇਚਦਾ ਕਰਦਾ ਜਾਂ ਕੋਈ ਉਡਾ ਵੀ ਰਿਹਾ ਤਾਂ ਉਹਦੇ ਸੰਬੰਧੀ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਜੋ ਉਹਨੂੰ ਆਪਾਂ ਵੱਧ ਤੋਂ ਵੱਧ ਇਸ ਚਾਈਨਾ ਡੋਰ 'ਤੇ ਠੱਲ੍ਹ ਪਾ ਸਕੀਏ।
ਜੋ ਉਡਾਊਗਾ ਪਤੰਗ ਚਾਈਨਾ ਡੋਰ ਨਾਲ, ਉਹ 'ਤੇ ਵੀ ਕਾਰਵਾਈ ਹੋਊ?
ਉਹ 'ਤੇ ਵੀ ਕਾਰਵਾਈ ਕੀਤੀ ਜਾਊਗੀ, ਉਹ ਵੀ ਦੋਸ਼ੀ ਹੋਊਗਾ।
ਪੇਰੈਂਟਸ ਨੂੰ ਕੀ ਮੈਸੇਜ ਦੇਣਾ?
ਪੇਰੈਂਟਸ ਨੂੰ ਮੈਸੇਜ ਇਹੀ ਹੈ ਜੀ ਵੀ ਇਹਨੂੰ ਜਿੰਨੇ ਵੀ ਆਪਣੇ ਬੱਚੇ ਨੇ ਉਹਨਾਂ ਨੂੰ ਗਾਈਡ ਕਰੋ, ਉਹਨਾਂ ਦੀਆਂ ਇੰਨੀਆਂ ਵੀ ਨਾ ਗੱਲਾਂ ਮੰਨੋ। ਜੇ ਮੋਸਟਲੀ ਅਸੀਂ ਕਈਆਂ ਤੋਂ ਸੁਣਦੇ ਹਾਂ ਵੀ ਬੱਚੇ ਸਾਡੇ ਜਿੱਦ ਕਰਦੇ ਨੇ, ਸੋ ਉਹ ਪੇਰੈਂਟਸ ਨੂੰ ਵੀ ਮੇਰੀ ਹਦਾਇਤ ਆ ਵੀ ਜੇ ਇੱਦਾਂ ਦੀ ਕੋਈ ਸਾਨੂੰ ਸ਼ਿਕਾਇਤ ਆਈ ਤਾਂ ਅਸੀਂ ਪੇਰੈਂਟਸ ਨੂੰ ਵਿੱਚ FIR ਦੇ ਦੇਵਾਂਗੇ।